ਬੜੀ ਵੱਡੀ ਪੱਧਰ ਤੇ ਜਿਹੜਾ ਵਾ ਇਲਾਕੇ ਦੇ ਵਿੱਚ ਨਸ਼ੇ ਨੂੰ ਖੱਲ ਪਾਉਣ ਲਈ ਹੀ ਆਪਣੇ ਵੱਲੋਂ ਅਕਾਲੀ ਕੀਤੇ ਸੀ ਤੇ ਇਸੇ ਦੌਰਾਨ ਜਦੋਂ ਇਹ ਗਸ਼ਤ ਕਰਦੇ ਕਰਦੇ ਆਪਣੀ ਟੀਮ ਦੇ ਨਾਲ ਜਦੋਂ ਅਕਰੋ ਖਾਲਸਾ ਕਾਜ ਦੇ ਸਾਹਮਣੇ ਸਰਵਸਲੇਂ ਦੇ ਵਿੱਚ ਪਹੁੰਚੇ ਤੇ ਇੱਕ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਸੀ ਜਿਹੜੇ ਉਹਨਾਂ ਨੇ ਜਦੋਂ ਸਾਡੀ ਪੁਲਿਸ ਪਾਰਟੀ ਦੀ ਗੱਡੀ ਦੇਖੀ ਉਹਨਾਂ ਨੇ ਜੱਕਦਾ ਮੇਂ ਮੋਟਰਸਾਈਕਲ ਖਾਲੀ ਕਲਾਕ ਵਾਲੇ ਸਾਈਡ ਨੂੰ ਅੰਦਰ ਟੱਪ ਕੇ ਇਕੱਜ ਦੇ ਜਿਹੜੇ ਮਗਰ ਹੀ ਅਸੀਂ ਆਪਣੇ ਜਿਹੜਾ ਵਾ ਉਹ ਗੱਡੀ ਮਤਲਬ ਗਵਾੜ ਦਿੱਤੀ ਤਾਂ ਕੋ ਰਸਤਾ ਬੰਦ ਸੀਗਾ ਜਿਸ ਕਰਕੇ ਅਸੀਂ ਉਹਨਾਂ ਨੂੰ ਮੌਕੇ ਤੇ ਹੀ ਸਾਰਾ ਪੁਲਿਸ ਪਾਰਟੀ ਵੱਲੋਂ ਕੀ ਸਾਰੀ ਟੀਮ ਦੇ ਨਾਲ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਦੇ ਮੋਟਰਸਾਈਕਲ ਦੀ ਡਿੱਗੀ ਦੇ ਵਿੱਚੋਂ ਤਲਾਸ਼ੀ ਦੇ ਦੌਰਾਨ 26 ਗ੍ਰਾਮ ਜਿਹੜੀ ਉਹ ਹਰਾ ਹੈ ਨਾ ਉਹ ਬਰਾਮਦ ਕੀਤੀ ਹੈ ਇਹਦਾ ਖਿਲਾੜਿਆ ਸੀ ਮੁੰਡਾ ਮੋਟਰਸਾਈਕਲ ਉਹ ਜਸ਼ਨਪ੍ਰੀਤ ਪੁੱਤਰ ਅਮਰਜੀਤ ਸਿੰਘ ਵਾਸੀ ਬੀਬੀ ਵਿਰੋਧਾਪੁਰ ਦਾ ਛਵਾਲ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਜਿਹੜਾ ਪਿੱਛੇ ਮਿਲਤਾ ਸੀ ਉਹ ਨੀਰੇ ਸਿੰਘ ਪੁੱਤਰ ਕਲਵੰਦ ਸਿੰਘ ਵਰਕਾਲਾ ਮਲਾਪ ਐਮਨੂ ਤੁਨਗਪੁਰ ਕਾਲੇ ਥਾਣਾ ਛਟਾ ਬਸਦਰ ਰਹਿਣ ਵਾਲਾ ਇਹਨਾਂ ਨੇ ਕਿਸੇ ਤਰਨਤਾਰਨ ਦੇ ਯੋਗੀ ਕੋਰਸ ਨੂੰ ਪਾਸੋਂ ਲੈ ਕੇ ਆਏ ਸੀਗੇ ਇਹਨਾਂ ਕੁਝ ਕੁ ਦੌਰਾਨ ਦੱਸਿਆ ਅਗਲੀ ਜਿਹੜੀ ਤਰਤੀਸ਼ ਆ ਉਹਦੇ ਵਿੱਚ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਜਸਟਿਸ ਤੋਂ ਰਮਾੜ ਇਹਨਾਂ ਦਾ ਹਾਜ਼ਰ ਕਰ ਲਿਆ ਕੋਸ਼ਿਸ਼ ਕਰਕੇ ਜਿੱਥੋਂ ਵੀ ਇਹਨਾਂ ਨੇ ਲੈ ਕੇ ਆਉਂਦੇ ਆ ਜਾਂ ਅੱਗੇ ਜੋ ਵੀ ਇਹ ਕਰਦੇ ਆ ਸਾਰਾ ਉਹਦਾ ਜਿਹੜਾ ਨੈਕਸਸ ਆ ਉਹਨੂੰ ਅਸੀਂ quando